ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਬਾਈ ਇਕਬਾਲ ਹੋਣਾਂ ਦੇ ਖੇਤ। ਬਾਈ ਹੋਣਾਂ ਨੇ ਆਪਣੇ ਬੀਜ ਦਾ 1401 ਜਿਹੜਾ ਬੀਜ ਹੈ, ਉਹ ਲਗਭਗ 35-36 ਕਿੱਲਿਆਂ ਦੇ ਵਿੱਚ ਲਾਇਆ ਔਰ ਜਾਣਦੇ ਹਾਂ ਬਾਈ ਤੋਂ ਕਿ ਬਾਈ ਦੇ ਕੀ ਐਕਸਪੀਰੀਅੰਸ ਰਿਹਾ ਸਾਡੇ ਬੀਜ ਦੇ ਨਾਲ। ਪਹਿਲਾਂ ਬਾਈ ਜੀ, ਤੁਸੀਂ ਆਪਣਾ ਅਤਾ ਪਤਾ ਦੱਸੋ ਜੀ।
ਹਾਂਜੀ, ਮੇਰਾ ਨਾਮ ਇਕਬਾਲ ਸਿੰਘ, ਪਿੰਡ ਨੱਥੂ ਵਾਲਾ ਗਰਬੀ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ, ਪੰਜਾਬ।
ਠੀਕ ਹੈ ਜੀ। ਤੁਹਾਨੂੰ ਕਿੰਨੇ ਕਿੱਲਿਆਂ ਦੇ ਵਿੱਚ ਤੁਸੀਂ ਖੇਤੀ ਕਰ ਰਹੇ ਹੋ ਸਾਡੇ 1401 ਬੀਜ ਦੀ?
1401 ਬੀਜ ਮੈਂ ਲਾਇਆ ਜੀ 14.5 ਕਿੱਲੇ।
ਠੀਕ ਹੈ ਜੀ।
ਤੇ ਕੁਛ ਆਪਣੇ ਯਾਰਾਂ ਦੋਸਤਾਂ ਨੂੰ ਵੀ ਦਵਾਇਆ ਸੀ।
ਠੀਕ ਹੈ ਜੀ।
ਮੰਨ ਲਓ ਵੀ 4-5 ਕੁਇੰਟਲ ਵੀ ਅਸੀਂ 1401 ਦਾ ਲਿਆਂਦਾ ਸੀ।
ਠੀਕ ਹੈ ਜੀ।
ਤੇ ਮੰਨ ਲਓ 4-5 ਕੁਇੰਟਲ ਹੀ ਅਸੀਂ 1885 ਦਾ ਬੀਜ ਲਿਆਂਦਾ ਸੀ। ਇਹਦੇ ਵਿੱਚੋਂ 20 ਕਿੱਲੇ ਆਪਣੇ ਕੋਲੇ 1885 ਲੱਗੀ ਹੋਈ ਹੈ ਤੇ 14, 14.5 ਕਿੱਲੇ ਹੈਗੇ ਆ 1401 ਦੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਤੁਹਾਡੇ ਖੇਤ ਦੇ ਵਿੱਚ ਕਿਤੇ ਵੀ ਸਾਨੂੰ ਇੱਕ ਵੀ ਸਿੰਗਲ ਬੂਟਾ ਝੰਡੇ ਦਾ ਨਜ਼ਰ ਨਹੀਂ ਆ ਰਿਹਾ। ਜਿਹੜੀ ਅਸੀਂ ਬੀਜ ਦੇ ਉੱਪਰ ਦਵਾਈ ਲਾ ਕੇ ਦਿੰਦੇ ਹਾਂ, ਕੀ ਉਹਦਾ ਬੈਨੀਫਿਟ ਤੁਹਾਨੂੰ ਮਿਲਿਆ ਹੈ ਜਾਂ ਤੁਸੀਂ ਐਕਸਟਰਾ ਵੀ ਕੋਈ ਦਵਾਈ ਲਾਈ ਹੈ?
ਨਹੀਂ, ਹਾਂਜੀ, ਉਹਦਾ ਵਧੀਆ ਬੈਨੀਫਿਟ ਮਿਲਿਆ। ਕੋਈ ਐਕਸਟਰਾ ਅਸੀਂ ਕੁਛ ਨਹੀਂ ਕੀਤਾ ਤੇ ਅਸੀਂ ਕੋਈ ਵੀ ਦੂਜੇ ਝੰਡੇ ਦਾ ਰੋਗ ਤੋਂ ਕੋਈ ਦਵਾਈ ਨਹੀਂ ਪਾਈ।
ਠੀਕ ਹੈ ਜੀ। ਝੰਡੇ ਵਾਸਤੇ ਵੀ ਕੋਈ ਦਵਾਈ ਨਹੀਂ ਪਾਈ।
ਹਾਂਜੀ।
ਮੈਂ ਦੇਖ ਰਿਹਾ ਨਾ, ਕਈ ਕਈ ਖੇਤਾਂ ਦੇ ਵਿੱਚ ਦਾਣਿਆਂ ਦੀ ਜਿਹੜੀ ਲੈਂਥ ਹੈ ਨਾ, ਬਹੁਤ ਸੋਹਣੀ ਲੰਬੀ ਲੈਂਥ ਬਣੀ ਹੈ। ਤੁਹਾਡੇ ਪੰਜਾਬ ਦੇ ਮੋਗੇ ਏਰੀਏ 'ਚ ਮੈਂ ਦੇਖਿਆ ਕਿ ਦਾਣੇ ਦੀ ਲੈਂਥ ਬਹੁਤ ਵਧੀਆ ਬਣ ਰਹੀ ਹੈ। ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਕਿ ਕਿੰਨਾ ਕੁ ਝਾੜ ਦੇ ਜਾਏਗਾ ਇਹ?
ਝਾੜ ਬਾਈ ਜੀ, ਜਿਹੜੇ ਹਿਸਾਬ ਨਾਲ ਖੜਾ ਹੁਣ ਤਾਂ ਬਾਕੀ ਤਾਂ ਮਾਲਕ ਦੇ ਹੈ ਤੇ 70 75 ਤਾਈਂ ਮਣ ਤਾਈਂ ਚਾਹੀਦਾ।
ਅਸੀਂ ਵੀ ਇਹਨੂੰ ਮੰਨਦੇ ਹਾਂ, 75 ਮਣ ਪਲੱਸ ਵਾਲਾ ਮੰਨਦੇ ਹਾਂ ਕਿ ਇਹ 75 ਮਣ ਪਲੱਸ ਵਾਲਾ ਝੋਨਾ ਤੁਹਾਡਾ ਜਿਹੜਾ ਬਾਸਮਤੀ ਹੈ ਮੁੱਛਲ, ਇਹ ਦੇਵੇਗਾ।
ਹਾਂਜੀ।
ਕਿਸਾਨ ਵੀਰਾਂ ਨੂੰ ਤੁਸੀਂ ਸਾਡੀ ਕੰਪਨੀ ਦੀ ਕੀ ਸਿਫਾਰਿਸ਼ ਕਰਨਾ ਚਾਹੋਗੇ?
ਮੈਂ ਕਹਿੰਦਾ ਜੀ ਬੀਜ ਵਧੀਆ ਜੀ। ਇੱਕ ਬਾਈ ਜੀ ਰਾਏ ਬਹੁਤ ਵਧੀਆ ਦਿੰਦੇ ਨੇ, ਕਿਉਂ ਜਿੰਨੀਆਂ ਵੀ ਸਾਰੀਆਂ ਸਪਰੇਆਂ ਕੀਤੀਆਂ ਆਪਾਂ, ਤਿੰਨ ਸਪਰੇਆਂ ਕੀਤੀਆਂ ਤੇ ਤੇ ਬਾਈ ਜੀ ਰਣਜੀਤ ਦੇ ਸਾਰੇ ਉਹਨਾਂ ਤੋਂ ਪੁੱਛ ਕੇ ਸਾਰੀਆਂ ਕੀਤੀਆਂ ਤੇ ਕੋਈ ਪ੍ਰੋਬਲਮ ਨਹੀਂ ਆਈ ਆਪਾਂ ਨੂੰ।
ਠੀਕ ਹੈ ਜੀ। ਪਹਿਲੀ ਗੱਲ ਤਾਂ ਬਾਈ ਜੀ ਇਹ ਹੁੰਦੀ ਹੈ, ਜਦੋਂ ਵੀ ਆਪਾਂ ਕੋਈ ਮੁੱਛਲ ਲਾਉਂਦੇ ਆ ਨਾ, ਉਹਦੇ ਤੇ ਪੰਜ ਪੰਜ ਛੇ ਛੇ ਸਪਰੇਆਂ ਹੋ ਜਾਂਦੀਆਂ ਨੇ ਔਰ ਅਸੀਂ ਜੋ ਕਿਸਾਨ ਨੂੰ ਦੱਸਦੇ ਹਾਂ ਕਿ ਆਹ ਵਾਲੀਆਂ ਸਪਰੇਆਂ ਤੁਸੀਂ ਕਰੋ, ਕਿਸਾਨ ਉਹ ਸਪਰੇਆਂ ਕਰਦਾ ਤਾਂ ਝੋਨਾ ਬਹੁਤ ਸੋਹਣਾ। ਹੁਣ ਦੇਖੋ ਤੁਸੀਂ, ਇੱਕ ਸਾਰ ਖੜਿਆ, ਥਾਲੀ ਮਾਰ ਖੜਿਆ, ਕਿਤੇ ਕੋਈ ਉੱਚਾ ਨੀਵਾਂ ਬੂਟਾ ਨਹੀਂ, ਕਿਤੇ ਕੋਈ ਝੰਡੇ ਦਾ ਬੂਟਾ ਨਹੀਂ, ਬਹੁਤ ਵਧੀਆ ਖੇਤ ਖੜਿਆ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਸਾਨੂੰ ਮੌਕਾ ਦਿੱਤਾ, ਅਸੀਂ ਤੁਹਾਡੇ ਖੇਤ ਵਿਜ਼ਿਟ ਕਰੇ। ਅਸੀਂ ਵੀ ਦੇਖਦੇ ਹਾਂ, ਜਦੋਂ ਸਾਡੇ ਤੋਂ ਕਿਸਾਨ ਕੋਈ ਵੀ ਬੀਜ ਲੈ ਕੇ ਜਾਂਦਾ, ਉਹਦੀ ਫਸਲ ਵਧੀਆ ਹੁੰਦੀ ਹੈ ਤਾਂ ਸਾਨੂੰ ਜਿਹੜੇ ਅਸੀਂ ਬੀਜ ਵੇਚਿਆ ਉਹਦਾ ਮੁੱਲ ਸਾਨੂੰ ਮੁੜ ਜਾਂਦਾ ਹੈ।
ਹਾਂਜੀ। ਹਾਂਜੀ, ਨਹੀਂ ਬਹੁਤ ਵਧੀਆ ਰਿਹਾ। ਬਾਕੀ ਤੁਸੀਂ ਜਿਹੜੀ ਮੌਕੇ ਮੌਕੇ ਤੇ ਜਾਣਕਾਰੀ ਦਿੰਦੇ ਰਹੇ, ਉਹਦਾ ਵੀ ਸਾਨੂੰ ਬਹੁਤ ਬੈਨੀਫਿਟ ਮਿਲਿਆ ਜੀ। ਜਿਵੇਂ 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 ਸਪਰੇਆਂ ਦਾ ਦੱਸਦੇ ਰਹੇ, ਕਿਉਂ ਅਸੀਂ ਵੀ ਬਹੁਤ ਚਿਰ ਹੋ ਗਏ ਪਹਿਲਾਂ ਲਾਉਂਦੇ ਸੀ 1401, ਹੁਣ ਮੰਨ ਲਓ ਵੀ 6-7 ਸਾਲਾਂ ਬਾਅਦ ਲਾਇਆ ਸੀ, ਮੈਨੂੰ ਇਹਨਾਂ ਸਪਰੇਆਂ ਸਪਰੂਆਂ ਦਾ ਨਹੀਂ ਪਤਾ ਸੀ। ਪਹਿਲਾਂ ਜ਼ਰੂਰ ਲਾਉਂਦੇ ਰਹੇ ਆ ਤੇ ਹੁਣ 4-5 ਸਾਲਾਂ ਬਾਅਦ ਲਾਇਆ। ਸਾਰਾ ਬਾਈ ਜੀ ਰਣਜੀਤ ਨੇ ਦੱਸ ਕੇ ਸਾਰਾ ਦਵਾਈਆਂ ਦੂਈਆਂ ਦਾ ਤੇ ਵਧੀਆ ਸਿਰੇ ਤਾਈਂ ਕੋਈ ਹੋਪਰ ਦੀ ਨਹੀਂ ਪ੍ਰੋਬਲਮ ਆਈ, ਕੋਈ ਝੰਡੇ ਰੋਗ ਦੀ ਨਹੀਂ ਆਈ, ਕੋਈ ਆਪਣਾ ਘੰਡੀ ਮਰੋੜ ਦੀ ਪ੍ਰੋਬਲਮ ਨਹੀਂ ਆਈ ਹਜੇ ਤਾਈਂ। ਆਪਣਾ ਵਧੀਆ ਖੜਾ ਜੀ, ਹਫ਼ਤੇ ਕੁ ਤਾਈਂ ਆਪਣੀ ਫਸਲ ਕੱਟੀ ਜਾਣੀ ਹੈ।
ਠੀਕ ਹੈ ਕਿਸਾਨ ਵੀਰੋ, ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੇ ਜਿਹੜੇ ਮੁੱਛਲ ਲਾਉਣ ਵਾਲੇ ਕਿਸਾਨ ਹੈ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤਾਂ ਵਧੀਆ ਬੀਜ ਕਿਸਾਨ ਬੀਜ ਸਕਣ। ਧੰਨਵਾਦ।